ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ।
ਉਹ ਤਾਂ ਮਾਰੀ
ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਪੈਂਦਾ ਜੀ ਮੋਗਾ। ਅੱਜ ਤਰੀਕ ਹੈਗੀ ਚੌਵੀ ਤਰੀਕ, ਦਿਨ ਬੁੱਧਵਾਰ ਦੋ ਹਜ਼ਾਰ ਪੱਚੀ ਆ ਜੀ, ਤੇ ਇਹ ਵੀਡੀਓ ਅੱਜ ਚੌਵੀ ਤਰੀਕ 'ਚ ਚੱਲ ਪੈਣੀ ਆ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰਿਆ ਕਰੋ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ। ਬਾਈ ਕੋਲ ਦੋ ਨਾਗ ਆ ਗਏ, ਜਾਣਕਾਰੀ ਸਾਰੀ ਬਾਈ ਤੋਂ ਲੈ ਲੈਣੇ ਆਗੇ। ਉੱਠ ਬਾਈ ਕਰਾ ਦੀ ਗੱਲਬਾਤ ਕਰੀਏ ਸਾਰੀ।
ਆ ਬਾਈ ਜੀ ਭਾਵੇਂ ਨਾ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਸਾਰੇ ਜਾਣਦੇ ਵੀ ਨਾਂ ਦੱਸ ਦੇ ਕਿਰਾ।
ਨਾਮ ਜੀ ਕਾਕਾ, ਪਿੰਡ ਲੰਗੇਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਕੱਲ ਦੋ ਟੋਕੜਾ ਕੱਪੜਾ ਦੇ ਪਾਈ ਸੀ ਬੜਾ ਦੇ।
ਉਹ ਵੀ ਵੇਖ ਗਿਆ, ਦੋ ਬਗੈਰ ਵੀਡੀਓ ਤੋਂ ਵੇਖ ਗਿਆ।
ਠੀਕ ਆ ਬਾਈ, ਚੁਆ ਕੇ ਦਿੱਤੇ ਕਿ ਉਹਨਾਂ ਨੇ ਭੇਜੀਆਂ?
ਹਾਂਜੀ, ਮਾਲਕ ਦੀ ਕਿਰਪਾ ਬਾਬੇ ਨਾਲ। ਚਵਾ ਕੇ ਦਿੰਦਾ, ਵੀਡੀਓ ਬਣਾ ਕੇ ਦਿੰਦਾ ਮੈਂ ਬਾਈ। ਹਾਂ, ਜਿਹੜੀ ਮਤਲਬ ਕਿ ਇਹਦਾ ਹੁਣ ਮੰਨ ਲਓ ਆਹ ਬੈਠ ਦੇਊਂਗਾ, ਇਹਦਾ ਟੀਪਾ ਖਿੱਚ ਕੇ ਦੇਊਂਗਾ ਇਹ ਤੇ ਜ਼ਿੰਮੇਵਾਰੀ ਘਰ ਤੱਕ ਥਾਂ ਦੀ ਫਿਰ ਵੀ ਲੈ।
ਠੀਕ ਆ, ਉਹ ਲੈਣੀ ਭੇਜਣਾ। ਹਾਂਜੀ ਠੀਕ ਆ ਜੀ, ਠੀਕ ਆ ਬਾਈ।
ਵੇਖ ਇੱਧਰ, ਠੰਡੀ ਸੀਲ ਆ, ਦੁੱਧ ਦੇਊਗੀ ਬਾਈ ਸਤਾਰਾਂ ਕਿਲੋ, ਪੰਦਰਾਂ ਲੀਟਰ ਪਹਿਲਾਂ ਨੇ ਦਿੱਤਾ ਨੇ।
ਠੰਡੀ ਸੀਲ ਬਲਾ ਹਨਾ, ਪੈਰ ਵੀ ਨਹੀਂ ਪੜਦੀ। ਠੀਕ ਆ ਬਾਈ। ਸਾਹੀਵਾਲ ਦਾ ਕ੍ਰਾਸ ਹਨਾ,
ਸਾਹੀਵਾਲ ਦਾ ਕ੍ਰੋਸ ਤੇ ਜਰਸੀ ਦਾ।
ਹਾਂ, ਲਾਲ ਰੰਗ ਦੀ ਵੈੜ।
ਵੇਖ ਇੱਧਰ ਬਾਈ,
ਠੀਕ ਆ, ਡਾਲ ਢਿੱਲਾ ਬਹੁਤ ਪੰਜ ਦਿਨ ਕਿੰਨੇ ਲੈ ਜੂ ਇਹ?
ਇੱਕ ਦਿਨ ਨੂੰ ਦਿਨ ਪੂਰੇ ਦੇ
ਠੀਕ ਆ, ਅੱਜ ਚੌਵੀ ਹੋ ਗਏ, ਦਿਨ ਹਫ਼ਤਾ ਪੈ ਜਾਣੀ ਕਿ।
ਪੰਜ ਛੇ ਦਿਨ ਬਾਈ ਪਏ ਆ ਹਫਤਾ ਮਹਾ ਸੂਆ ਦੂਜਾ ਛਿੱਗੀ ਆ ਮੂੰਹ।
ਠੀਕ ਆ, ਸੂਆ। ਠੀਕ ਆ, ਤੋਰ ਲਈ ਮਾੜੀ ਜੀ ਖੋਲ ਕੇ।
ਹਾਂ,
ਲਓ ਵੀ ਦੋਸਤੋ, ਥਾਣ ਤੁਸੀਂ ਬਾਈ ਵੇਖ ਥੱਲੇ ਸੰਢੀ ਸੀ ਤੁਹਾਨੂੰ ਵੇਖ ਹੀ ਲਈ ਆ ਬਾਈ ਦੇ ਕੋਲੇ ਤੁਸੀਂ। ਸੂਆ ਦੂਜਾ, ਬਾਈ ਕਹਿੰਦਾ ਦਿਨ ਲੈ ਜੂ ਹਫਤਾ, ਛੇ ਇੱਕ ਦੇ ਦਿਨ ਪੂਰੇ ਹੋਣੇ ਆ।
ਪਾਲੀ ਪੂਰੀ, ਹਾਂ
ਅੱਜ ਤਰੀਕ ਚੌਵੀ ਆ, ਆਪਾਂ ਪਹਿਲਾਂ ਵੀਡੀਓ 'ਚ ਬੋਲਤੀ ਆ। ਕੱਦ ਕਾਠ ਠੀਕ ਆ, ਵਜਨ ਲੰਮੀ ਵੇਲ ਵੂਲ ਬਹੁਤ ਆ ਗਈ, ਵਜਨ ਬਹੁਤ ਆਗਾ, ਕੋਈ ਲਿੱਸੀ ਫਿੱਕੀ ਨਹੀਂ ਗੀ, ਸਾਹੀਵਾਲ 'ਚ ਪੈਂਦੀ ਹੈਗੀ।
ਪਾਲੀ ਪੂਰੀ, ਹਾਂ।
ਸਮਝ ਲਓ ਤੁਸੀਂ ਮੱਝ ਹੀ ਲੈ ਲੈਣੀ ਆ ਇਹ, ਤੇ ਭਾਅ ਤੁਹਾਨੂੰ ਮਿਲਣਾ ਜਾਇਜ਼ ਇਹਦਾ। ਜਰਸੀ ਤੇ ਸਾਹੀਵਾਲ 'ਚ ਪੈਂਦੀ ਹੈਗੀ, ਠੰਡੇ ਸੀਲ ਦਾ ਅੰਤ ਹੀ ਕੋਈ ਨਾ।
ਇੰਨੀ ਪੋਲੀ ਧਾਰ ਆ, ਗੁੱਠੇ ਜਿੰਨੀ ਮੋਟੀ
ਠੀਕ ਆ ਬਾਈ, ਆ ਵਾਲਟਲਾ ਸਾਰੀਆਂ ਕੱਢ ਕੇ ਇਹਨੇ ਫੇਰ ਸੂਣਾ ਵਾ। ਫੇਸ ਕੁਆਲਿਟੀ ਸੋਹਣੀ ਆ, ਲਾਲ ਰੰਗ ਦੁੱਧ ਚਿੱਟਾ ਮੱਝਾਂ ਵਰਗਾ ਦੀ। ਫੈਟ ਫੂਡ ਤੁਹਾਨੂੰ ਪਤਾ ਵੀ ਪੰਜ ਪੁੰਜ ਤਾਂ ਨਾਰਮਲ ਹੀ ਆ ਜਾਂਦੀ ਨਾ ਵਹਿੜਾਂ ਦੀ। ਰੇਟ ਵੀ ਹੋਊਗਾ ਜਾਇਜ਼ ਇਹਦਾ। ਤੇ ਜੇ ਪੰਜ ਛੇ ਫੈਟ ਵਾਲੀ ਮੱਝ ਲੈਣੀ ਹੋਵੇ, ਤੁਹਾਨੂੰ ਪਤਾ ਵੀ ਮਾੜੀ ਤੋਂ ਮਾੜੀ ਮੱਝ ਵੀ ਅੱਸੀ ਨੱਬੇ ਹਜ਼ਾਰ ਦੀ ਆਉਂਦੀ ਆ, ਤਾਂ ਦੇ ਤੁਹਾਨੂੰ ਮੱਝ ਵਰਗਾ ਠੰਡਾ ਪੈ ਜਾਣਾ ਤੁਹਾਨੂੰ ਸੰਘਣਾ।
ਬਾਈ ਜੀ ਗੱਲ ਲਿਆਓ ਨਾ ਲੈ ਲਓ ਜੀ,
ਲਓ ਜੀ, ਇਹ ਤੋਂ ਠੰਡੀ ਵੈੜ ਤੁਹਾਨੂੰ ਕਦੋਂ ਨਹੀਂ ਮਿਲਣੀ, ਲੈਣਾ ਪਾਓ ਚਾਹੇ ਨਾ ਪਾਓ, ਸੂਪੀ ਦਾ ਤੁਹਾਡੇ ਘਰ ਲਵਾਂਗੇ ਨਜ਼ਾਰੇ।
ਗਰੰਟੀ ਵਾਲੇ ਦੇ ਘਰ ਤੱਕ ਵੀ ਛੱਡ ਮਾਰਦੇ, ਇੱਥੇ ਬੰਝ ਤੇਲ ਪਾਣੀ ਮੇਰਾ ਹੋਊਗਾ ਗੱਡੀ ਦਾ।
ਠੀਕ ਆ ਬਾਈ, ਕਿੰਨੇ ਦੇ ਦੇਣੀ ਫਿਰ?
ਇਹ ਬਾਈ ਦੇ ਨੂੰ ਕੁਛ ਕਹੀ ਜਾਵਾਂ ਪਈ ਪੰਤਾਲੀ ਹਜ਼ਾਰ ਰੁਪਏ ਦੀ ਮੈਂ ਦੇਊਂਗਾ, ਛੋਟ ਚੱਪਾ ਹੋ ਜਾਊਗਾ ਜਮਾਂ ਜਾਇਦਾ ਨਹੀਂ।
ਠੀਕ ਆ, ਛੋਟ ਛਾਪਾ ਕਰ ਦੇਗਾ। ਲਓ ਜਮਾ ਜੈ ਤੁਹਾਨੂੰ ਕਹਿੰਦਾ ਭਾ ਪੰਤਾਲੀ ਹਜ਼ਾਰ ਰੁਪਈਆ।
ਮੈਨੂੰ ਇਹ ਪੰਤਾਲੀ ਦੀਆਂ ਮੈਨੂੰ ਭੇਜ ਦਿਓ, ਮੇਰੀ ਗੱਡੀ ਆਊਗੀ।
ਠੀਕ ਆ ਬਾਈ।
ਇਹ ਵੀ ਤੁਹਾਨੂੰ ਆਰਡਰ ਖੁੱਲਾ ਚੈਲੰਜ ਹੈ।
ਲਓ ਜੀ ਦੋਸਤੋ, ਇਹ ਤੁਹਾਨੂੰ ਮੈਂ ਦੱਸੀ ਪਹਿਲਾਂ ਗੱਲ ਵੀ ਦੁੱਧ ਪੰਦਰਾਂ ਕਿਲੋ ਚੌਦਾਂ ਪੰਦਰਾਂ ਹੀ ਪਿਆ ਗਈ, ਤੇ ਮੱਝ ਜਦੋਂ ਪੰਦਰਾਂ ਹੋਊਗੀ ਤਾਂ ਮੱਝ ਦੇ ਵੀਹ ਕਿਲੋ ਵਰਗਾ।
ਹਾਂ, ਜਿੱਥੋਂ ਲਿਆਂਦੀ ਹੈ ਸਤਾਰਾਂ ਲੀਟਰ ਦੀ ਸੌ ਖਾਧੀ ਉਹਨੇ, ਪਹਿਲੇ ਨੇ ਪੰਦਰਾਂ ਲੀਟਰ ਦਿੱਤਾ, ਦੋ ਕਿਲੋ ਵਧੂਗੀ, ਪਰ ਪੰਦਰਾਂ ਕਹਿ ਕੇ ਦਊਂਗਾ ਮੈਂ, ਜੇ ਪੰਦਰਾਂ ਤੋਂ ਘੱਟ ਦੇ ਮੈਨੂੰ ਫੜ ਲੈਣ।
ਠੀਕ ਆ ਬਾਈ, ਠੀਕ ਆ ਜੀ, ਠੀਕ ਆ। ਸੌਰੀ ਵੀ ਐਚ ਐਫ ਦੇ ਵੀਹ ਲੀਟਰ ਆ ਹੋਊਗਾ ਦੁੱਧ, ਬਾਰਾਂ ਤੇਰਾਂ ਕਿਲੋ ਵੀ ਇਹਦਾ, ਕਿਉਂਕਿ ਐਚ ਐਫ ਦਾ ਦੁੱਧ ਹੁੰਦਾ ਜਿਹੜੀ ਗਾਂ ਹੁੰਦਾ ਤਾਂ ਬਾਹਲੇ ਦੁੱਧ ਵਾਲੀ ਗਾਂ ਹੁੰਦੀ, ਵੀਹ ਬਾਈ ਕਿਲੋ ਤੋਂ ਪਤਲਾ ਹੋ ਜਾਂਦਾ ਵਾ, ਤੇ ਇਹ ਕ੍ਰੋਸ ਅੰਗ ਆ ਇਹਨਾਂ ਤੋਂ ਸੰਘਣਾ ਹੁੰਦਾ ਵਾ।
ਦੁੱਧ ਮੱਝ ਦੇ ਬਰਾਬਰ ਹੀ ਆ ਜਾਂਦਾ ਵਾ। ਬਾਕੀ ਜਿਹਨੇ ਲੈਣੀ ਆ ਵੀਰ ਨੇ, ਤਸੱਲੀ ਪਰਖ ਤੁਸੀਂ ਆਪਦੀ ਆਪ ਕਰਨੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਆ।
ਤੋਰਨ ਲੱਗੇ
ਮੇਰਾ ਕੰਮ ਤੁਹਾਨੂੰ ਤੁਹਾਨੂੰ ਪਸ਼ੂ ਦਿਖਾਉਣਾ ਵਾ। ਠੰਡਾ ਸੀਲ ਬਾਈ ਨੇ ਤੁਹਾਨੂੰ ਵਿਖਾਤਾ ਵਾ ਤੇ ਚੇਪਾ ਤੁਸੀਂ ਕੱਢਣਾ ਆ ਕੇ ਤੇ ਬਾਈ ਨੂੰ ਤੁਸੀਂ ਪੈਸੇ ਦੇ ਦੇਣੇ ਆਗੇ। ਤੇ ਮੈਂ ਸਭ ਤੁਹਾਨੂੰ ਪਸ਼ੂ ਦਿਖਾਉਣਾ ਵੀ ਬਾਈ ਕਾਕੇ ਬਰਾੜ ਕੋਲੇ ਪਸ਼ੂ ਖੜਾ ਵਾ। ਜੋ ਵੀ ਵੀਡੀਓ ਬਣਾਉਂਦਾ ਬੰਦਾ, ਉਹਨੇ ਸਿਰਫ ਪਸ਼ੂ ਦਿਖਾਉਣਾ ਵਾ, ਤਸੱਲੀ ਪਰਖ ਤੁਸੀਂ ਆਪਦੀ ਆਪ ਕਰਨੀ ਆ।
ਯਾਰ। ਲੈ ਯਾਰ, ਇੰਨੀ ਠੰਡੀ ਵਹਿੜ ਹੈ, ਮੈਂ ਤੂੰ ਪਸ਼ੂ ਤਾਂ ਨਿੱਤ ਲਿਆਉਣੇ ਆ, ਪਰ ਠੰਡੇ ਪਸ਼ੂ ਮਤਲਬ ਕਿ ਬਹੁਤ ਕਰਮਾਂ ਨਾਲ ਮਿਲਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਜਮਾਂ ਹੀ ਨਹੀਂ ਕਰਦੀ।
ਮਤਲਬ ਕਿ ਨਾ ਜਮੇ ਨਹੀਂ ਹਿਲਦੀ ਯਾਰ, ਭਲਾ ਜਵਾਕ ਖੇਡੀ ਜਾਂ ਥੱਲੇ ਲੈ।
ਠੀਕ ਆ, ਬਸ ਬਹੁਤ ਆ।
ਹਾਂ,
ਠੀਕ ਹੈ ਜੀ। ਲੈ ਦੇ ਲਓ ਦੁੱਧ ਜਮਾਂ ਹੀ, ਮੁੱਲ ਪੰਤਾਲੀ ਹਜ਼ਾਰ ਰੁਪਈਆ ਵਾ, ਵਿੱਚੋਂ ਕੋਈ ਛੋੜ ਛੱਪਾ ਹੋ ਜਾਊਗਾ।
ਤੇ ਦੁੱਧ ਹੋਊਗਾ ਮੈਂ ਵਰਗਾ ਸਾਢੇ ਛੇ ਫੈਟ ਆਊਗੀ।
ਬਾਈ ਦੇ ਘਰੋਂ ਆਓ। ਹਾਂਜੀ, ਠੀਕ ਹੈ ਜੀ।
ਹਾਂ,
ਬਾਈ ਦੇ ਘਰੇ ਆਓ, ਚੇਪਾ ਖਿੱਚੋ ਤੇ ਪੈਸੇ ਦਿਓ ਤੇ ਚੜਾ ਕੇ ਦੀ ਪੁੰਡੀ ਤੇ ਲੈ ਜਾਓ। ਦੋ ਨੰਬਰ ਤੇ ਆ ਜਾ ਬਾਈ।
ਦੋ ਨੰਬਰ ਤੇ ਝੋਟੀ ਆ ਬਾਈ, ਇਹ ਤਿੰਨਾਂ ਦੀ ਹੋ ਗਈ ਪੂਰੀ ਇਹ।
ਠੀਕ ਹੈ, ਤਿੰਨਾਂ ਦੀ ਗੱਭਣ ਹੋ ਗਈ, ਚੈੱਕ ਪਾਸ ਆ, ਅਗਲਾ ਕਰਾ ਕੇ ਲੈ ਜੇ।
ਹਾਂ, ਤਿੰਨਾਂ ਦੀ ਗੱਭਣ, ਚੈੱਕ ਪਾਸ, ਅਗਲਾ ਕਰਾ ਕੇ ਲੈ ਜੇ।
ਠੀਕ ਆ ਬਾਈ, ਕਿੰਨੇ ਦੀ?
ਠੀਕ ਹੈ, ਇਹ ਯਾਰ ਦੇ ਲੈਣੀ ਆ ਪੰਤਾਲੀ ਹਜ਼ਾਰ ਦੀ ਦੇ ਦਾਂਗੇ ਬਸ।
ਠੀਕ ਆ, ਤੋਰ ਲਈ।
ਹਾਂ,
ਲਓ ਵੀ ਦੋਸਤੋ, ਬਾਈ ਕਹਿੰਦਾ ਵੀ ਦੇਣ ਲੈਣੀ ਆ ਪੰਤਾਲੀ ਹਜ਼ਾਰ ਦੇ, ਚੈੱਕ ਪਾ ਤਿੰਨਾਂ ਮਹੀਨਿਆਂ ਦੀ।
ਚੈੱਕ ਪਾਸ
ਇਹ ਵਜਨ ਵਜਨ ਚੰਗਾ ਵਾ, ਸੋਹਣੀ ਝੋਟੀ ਆ ਗਈ, ਮੱਥਾ ਮੁੱਥਾ ਪੂਰਾ ਚੌੜਾ ਵਾ, ਮਾੜੀ ਜਿਹੀ ਪੂਛ ਚਿੱਟੀ ਆ, ਬਾਕੀ ਸਾਰੀ ਜੈਡ ਬਲੈਕ ਹੀ ਆ ਇਹ।
ਵਿਖਾ ਸਾਰਾ ਥੱਲੇ ਵਿਖਾ
ਜਿਹੀ ਨਵਾ ਕੇ ਸਿੰਗੀ ਸਿੰਗੂ ਤੇਲ ਲਾਇਆ ਹੁੰਦਾ ਤਾਂ ਚਮਕਣੀ ਸੀਗੀ।
ਵਿਖਾਈ ਮੂੰਹ। ਹਾਂ,
ਤੁਹਾਨੂੰ ਪਤਾ ਠੰਡ ਆ, ਕੋਈ ਨਹਾਉਂਦੇ ਘੱਟ ਆ ਬਾਈ, ਮੈਂ ਤਾਂ ਆਪ ਨਹੀਂ ਕਿਤੇ ਨਵਾਏ ਸੁੱਖ ਨਾਲ ਆਪਦੇ ਪਸ਼ੂ। ਆ ਵੇਖ ਲਓ ਤੁਸੀਂ, ਤਿੰਨਾਂ ਮਹੀਨੇ ਦੇ ਚੈੱਕ ਪਾਸ ਆ ਗਈ, ਮੁੱਲ ਇਹਦਾ ਵੀ ਪੰਤਾਲੀ ਹਜ਼ਾਰ ਰੁਪਈਆ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਆ ਜੀ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ।
ਜੇ ਕੋਈ ਜੋੜਾ ਲਊਗਾ ਉਹ ਜਿਹਾ ਕਰ ਲਾਂਗੇ, ਜੇ ਕੋਈ ਬੰਦਾ ਜੋੜਾ ਲਊ ਉਹ ਜਿਹਾ ਕਰ ਲਾਂਗੇ।
ਠੀਕ ਆ ਜੀ। ਲਓ ਜੀ ਦੋਸਤੋ, ਇਹ ਵੀ ਆਫਰ ਜੇ ਕੋਈ ਜੋੜਾ ਲੈ ਜਾਊਗਾ ਤਾਂ ਬਾਈ ਦਾ ਮਾਨ ਤਾਨ ਵੱਧ ਹੋ ਜਾਊਗਾ।
ਅੱਜ ਤਾਂ ਅੱਜ ਤਾਂ ਵੀਰੇ ਪੈਸੇ ਲੱਗੇ ਭੁੱਲ ਜਾਓਗੇ, ਸੁਣ ਲਾ ਗੱਲ, ਤੇ ਮੁੜ ਕੇ ਲੈ ਪਹੂ ਲੈਣੇ ਬਹੁਤ ਔਖੇ ਝੋਟੀਆਂ।
ਸਹੀ ਗੱਲ ਆ ਜੀ। ਠੀਕ ਆ ਜੀ। ਉਹ ਗੱਭਣ ਦਾ ਗੱਭਣ ਹੀ ਆ, ਤੀਹ ਪੈਂਤੀ ਹਜ਼ਾਰ ਤੱਕ।
ਸਵਾ ਲੱਖ ਦੀ ਬਣ ਜਾਣੀ ਜਦੋਂ ਤਿਆਰ ਗੱਭਣ ਤਿੰਨ ਮਹੀਨਿਆਂ ਦੀ ਏ। ਚੈੱਕ ਪਾਸ ਆ ਦਾ ਡਾਕਟਰ ਲਿਆਓ ਤੇ ਕੱਲਾ ਕੱਲਾ ਥਣ ਥਣ ਵਿਖਾ ਦੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਚਲੋ ਨਹੀਂ ਬਾਹਰ ਵਾਲਾ ਵੇਖ ਲੂਗਾ, ਫੋਰ ਸ਼ਾਹ ਦੀ ਜ਼ਿੰਮੇਵਾਰੀ ਆ।
ਹੋਰ ਥਾਂ ਦੀ ਪੂਰੀ ਜ਼ਿੰਮੇਵਾਰੀ ਹੈ ਕੱਲਾ।
ਆ ਦੇ ਦੋ ਥਾਣਾ ਬਹੁਤ ਹੀ ਬਹੁਤ ਚੰਗੀ ਥਾਣਾ ਦੇ ਵਿੱਚ ਗਿੱਟ ਗਿੱਟ ਦੀ ਵਿਰਲ ਤੇ ਆ ਗਏ।
ਹਾਂ ਹਾਂ ਹਾਂ,
ਬਾਕੀ ਡਾਕਟਰ ਲੈ ਤੁਸੀਂ ਚੈੱਕ ਪਾ ਕਰਾ ਕੇ ਤੁਸੀਂ ਆਪਦੀ ਲਿਜਾ ਸਕਦੇ ਹੋ ਜੀ। ਬਾਕੀ ਜੋੜਾ ਦਾ ਸਮਾਨ ਤਾਂ ਵੱਧ ਹੋ ਜਾਊਗਾ। ਜਿਹਦੇ ਪਸੰਦ ਆਵੇ ਬਾਈ ਨਾਲ ਤੁਸੀਂ ਗੱਲਬਾਤ ਕਰਕੇ ਖਰੀਦਣੀ ਆ ਤੁਸੀਂ।
ਬਾਕੀ ਮੈਂ ਤੁਹਾਨੂੰ ਵਾਰ-ਵਾਰ ਬੇਨਤੀ ਕਰਦਾ ਵੀ ਆਪਾਂ ਤਰੀਕ, ਮੇਰੇ ਭੈਣ ਭਰਾ ਕਹਿੰਦੇ ਜਿਵੇਂ ਚੌਵੀ ਤਰੀਕ ਜਾਣਾ ਬੁੱਧਵਾਰ, ਅੱਜ ਅੱਜ ਹੀ ਹੁਣੇ ਅਪਲੋਡ ਹੋਇਆ ਨਹੀਂ ਇਹ।
ਹਾਂਜੀ ਹਾਂਜੀ ਹਾਂਜੀ, ਪਹਿਲਾਂ ਬੋਲਤਾ। ਹਾਂਜੀ ਹਾਂਜੀ,
ਅਸੀਂ ਬਾਈ ਤਰੀਕ ਪਹਿਲਾਂ ਬੋਲਿਆ ਕਰਾਂਗੇ, ਸਾਨੂੰ ਵਿਊ ਦਾ ਮਤਲਬ, ਸਾਡੀ ਵੀਡੀਓ ਦਾ ਚੱਲਣ ਦਾ ਮਤਲਬ, ਸਾਨੂੰ ਤਾਂ ਮਤਲਬ ਹੈ ਭੈਣ ਭਰਾਵਾਂ ਨੂੰ ਸਮਝਣ, ਉਹ ਬੰਦੇ ਫੋਨ ਲਾਉਣ ਜਿਹਨੂੰ ਪਤਾ ਵੀ ਅੱਜ ਦਿਨ ਤਰੀਕ ਕੀ ਹੈ ਤੇ ਅੱਜ ਹੀ ਵੀਡੀਓ ਪਈ ਤੇ ਅੱਜ ਆਪਾਂ ਨੂੰ ਪਸ਼ੂ ਮਿਲ ਜੂਗਾ, ਘੰਟੇ ਨੂੰ ਮਿਲ ਜੇ, ਦੋਵਾਂ ਨੂੰ ਮਿਲ ਜੇ।
ਠੀਕ ਹੈ ਜੀ। ਹਾਂਜੀ, ਸਹੀ ਗੱਲ ਹੈ। ਵੀ ਅੱਜ ਵੀਡੀਓ ਪਈ ਆ। ਠੀਕ ਹੈ ਜੀ,
ਠੀਕ ਹੈ ਜੀ। ਨੰਬਰ ਦੂਜਾ, ਤੁਸੀਂ ਸਬਸਕ੍ਰਾਈਬ ਦਾ ਬਟਨ ਜ਼ਰੂਰ ਨੱਪਿਆ ਕਰੋ ਵੀਡੀਓ, ਤੇ ਜਿਹੜੇ ਬੰਦੇ ਮਤਲਬ ਕਿ ਰਹਿੰਦੇ ਬੰਦੇ ਹੁੰਦੇ ਆ ਪਛੜੇ, ਉਹਨਾਂ ਨੂੰ ਪਹੁੰਚ ਜਾ ਕਰੇ।
ਠੀਕ ਹੈ ਜੀ। ਆਪ ਜਾ ਵੜੇ ਨਾਲ ਦੇ ਨਾਲ ਮੈਸੇਜ ਆ ਵੜੇ। ਠੀਕ ਹੈ ਬਾਈ,
ਤੇ ਮੇਰਾ ਬਾਈ ਜਿਹੜੇ ਪਸ਼ੂ ਵੇਚਣ ਵਾਲੇ ਹੁੰਦੇ ਉਹ ਵੀ ਵੀਡੀਓ ਮੈਨੂੰ ਪਾਇਆ ਕਰੋ।
ਠੀਕ ਹੈ ਜੀ,
ਮੈਂ ਗਾਂ ਦੁੱਧ ਵਾਲਾ ਪਸ਼ੂ ਹੋਵੇ, ਕੋਈ ਵੱਢਣ ਵਾਲਾ ਪਸ਼ੂ ਨਹੀਂ ਆਪਾਂ ਲੈਂਦੇ ਨਾ ਦੋਣੇ ਆ, ਇਹ ਕੰਮ ਜ਼ਿੰਦਗੀ 'ਚ ਨਾ ਕੀਤਾ ਨਾ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਤੇ ਆਪਾਂ ਦੁੱਧ ਵਾਲਾ ਪਸ਼ੂ ਦੇਣਾ ਹਜ਼ਾਰ ਪੰਦਰਾਂ ਸੌ ਰੁਪਈਏ ਨਾਲ ਕਰਕੇ ਚੱਕ ਬਈ ਲੈ ਜਾ, ਪਹਿਲੋਂ ਆਪ ਚੋਣਾ ਦੋ ਡੰਗ ਕਲੀਅਰ ਕਰਕੇ ਚੈੱਕ ਪਾਸ ਵੀ ਸਾਡਾ ਮੁੜ ਕੇ ਨੂੰ ਲੈ ਜਾ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ,
ਮੇਰਾ ਬਾਈ ਇਹ ਪਸ਼ੂ ਵੀਡੀਓ ਪਾਇਆ ਕਰੋ ਵੇਚਣ ਵਾਲੇ ਪਸ਼ੂਆਂ ਦੀ।
ਠੀਕ ਹੈ, ਠੀਕ ਹੈ ਬਾਈ।
ਧੰਨਵਾਦ।
ਲਓ ਦੋਸਤੋ, ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਧੰਨਵਾਦ ਜੀ।